ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਗਲੀ ਖਬਰ ਦੇ ਵੱਲ ਝਾਤ ਮਾਰੀਏ ਤਾਂ ਅਗਲੀ ਜਿਹੜੀ ਖਬਰ ਹੈਗੀ ਹੈ ਜੀ, ਉਹ ਆ ਰਹੀ ਹੈ ਕੈਨੇਡਾ ਤੋਂ। ਕੈਨੇਡਾ ਦੇ ਵਿੱਚ ਜਿੱਥੇ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਨਾਲ ਵੱਡੇ ਮੁਕਾਮ ਹਾਸਲ ਕੀਤੇ ਨੇ, ਉੱਥੇ ਹੀ ਕੁਝ ਕੁ ਲੋਕ ਜਿਹੜੇ ਨੇ ਕਮਿਊਨਿਟੀ ਦਾ ਨਾਮ ਬਦਨਾਮ ਕਰ ਰਹੇ ਨੇ। ਇੱਕ ਲਿਸਟ ਜਾਰੀ ਹੋਈ ਹੈ ਗੈਂਗਸਟਰਾਂ ਦੀ ਔਰ ਇਸ ਲਿਸਟ ਦੇ ਵਿੱਚ ਕਾਫੀ ਜਿਹੜੇ ਨੇ ਉਹ ਪੰਜਾਬੀ ਹੈਗੇ ਨੇ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਆ ਚੰਦ ਸਾਹਿਬ, ਖਬਰ ਗੁਆਂਢੀ ਮੁਲਕ ਕੈਨੇਡਾ ਤੋਂ ਆ ਰਹੀ ਆ, ਜਿੱਥੇ ਬ੍ਰਿਟਿਸ਼ ਕੋਲੰਬੀਆ ਦੀ ਪੁਲਿਸ ਨੇ ਗੈਂਗ ਦੇ ਕਾਫੀ ਜ਼ਿਆਦਾ ਮੈਂਬਰਾਂ ਦੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਉਹ ਰਿਲੀਜ਼ ਕੀਤੀਆਂ, ਜਿਨ੍ਹਾਂ ਵਿੱਚੋਂ ਗਿਆਰਾਂ ਖਤਰਨਾਕ ਵਿਅਕਤੀਆਂ ਬਾਰੇ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਪਰ ਜਿਹੜੀ ਨਮੋਸ਼ੀ ਦੀ ਗੱਲ ਇਹ ਹੈ ਕਿ ਨਮੋਸ਼ੀ ਦੀ ਮੈਂ ਤਾਂ ਕਿਹਾ ਆ ਕਿਉਂਕਿ ਇਹ ਪੰਜਾਬੀ ਕਮਿਊਨਿਟੀ ਵਾਸਤੇ ਨਮੋਸ਼ੀ ਦੀ ਗੱਲ ਇਹ ਹੈ ਕਿ ਇਹਨਾਂ ਗਿਆਰਾਂ ਦੇ ਵਿੱਚੋਂ ਨੌ ਜਿਹੜੇ ਆ ਉਹ ਪੰਜਾਬੀ ਮੂਲ ਦੇ ਨੌਜਵਾਨ ਹੈਗੇ ਆ, ਜਿਹੜੇ ਇਸ ਲਿਸਟ ਦੇ ਵਿੱਚ ਜਿਨ੍ਹਾਂ ਦੀਆਂ ਫੋਟੋਆਂ ਜਿਹੜੀਆਂ ਨਾਮ ਦੇ ਸਮੇਤ ਜਿਹੜੀਆਂ ਹੈਗੀਆਂ ਰਿਲੀਜ਼ ਕੀਤੀਆਂ ਗਈਆਂ।
ਜੀ।
ਪੁਲਿਸ ਨੇ ਆਮ ਲੋਕਾਂ ਨੂੰ ਸਪਸ਼ਟ ਤੌਰ ਤੇ ਇਹਨਾਂ ਵਿਅਕਤੀਆਂ ਤੋਂ ਦੂਰ ਰਹਿਣ ਦੀ ਕਿਹਾ ਗਿਆ ਆ। ਚੇਤਾਵਨੀ ਜਾਰੀ ਕਰਦੇ ਇਹਨਾਂ ਗਿਆਰਾਂ ਲੋਕਾਂ ਵਿੱਚੋਂ ਜਿਹੜੇ ਆ ਨੌ ਵਿਅਕਤੀ ਪੰਜਾਬੀ ਮੂਲ ਦੇ ਹਨ। ਬੀਸੀ ਵਿੱਚ ਵੱਧਦੀ ਜਿਹੜੀ ਗੈਂਗ ਦੀ ਹਿੰਸਾ ਆ, ਪੁਲਿਸ ਨੇ ਕਿਹਾ ਕਿ ਇਹ ਵਿਅਕਤੀ ਬ੍ਰਿਟਿਸ਼ ਕੋਲੰਬੀਆ ਵਿੱਚ ਜਿਹੜੇ ਹੈਗੇ ਆ ਹੱਤਿਆਵਾਂ ਅਤੇ ਗੋਲੀਬਾਰੀ ਦੀਆਂ ਘਟਨਾਵਾਂ ਵਿੱਚ ਸ਼ਾਮਿਲ ਰਹੇ ਹਨ, ਜਿਸ ਕਾਰਨ ਗੈਂਗ ਹਿੰਸਾ ਆਪਣੇ ਸਿਖਰ ਤੇ ਹੈ ਇਸ ਟਾਈਮ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਕੰਬਾਈਨਡ ਫੋਰਸਸ ਸਪੈਸ਼ਲ ਐਨਫੋਰਸਮੈਂਟ, ਇਹਨਾਂ ਦੇ ਅਸਿਸਟੈਂਟ ਕਮਾਂਡਰ ਜਿਹੜੇ ਮੈਨੀ ਮਾਨ ਹੈ, ਉਹਨਾਂ ਨੇ ਦੱਸਿਆ ਕਿ ਇਸ ਗੱਲ ਦੀ ਬਹੁਤ ਜ਼ਿਆਦਾ ਸੰਭਾਵਨਾ ਕਿ ਕਈ ਕੋਈ ਵਿਰੋਧੀ ਗੈਂਗਸਟਰ ਇਹਨਾਂ ਵਿਅਕਤੀਆਂ ਨੂੰ ਨਿਸ਼ਾਨਾ ਬਣਾਊਗਾ, ਜਿਸ ਨਾਲ ਆਮ ਲੋਕਾਂ ਲਈ ਖਤਰਾ ਪੈਦਾ ਹੋ ਸਕਦਾ ਹੈ। ਪ੍ਰੋਬਲਮ ਪਤਾ ਕੀ ਹੈ ਚੰਦ ਸਾਹਿਬ, ਇੱਕ ਤਾਂ ਇਹ ਗੈਂਗਸਟਰ ਜਿਹੜੇ ਆ ਲੋਕਾਂ ਨੂੰ ਐਕਸਟੋਰਸ਼ਨ ਕਰਦੇ ਹੈਗੇ ਆ, ਯਾਨੀ ਕਿ ਫਰੌਤੀਆਂ ਮੰਗਦੇ ਆ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦੇ ਬਿਜ਼ਨਸ ਤੇ, ਉਹਨਾਂ ਦੇ ਕੰਮਾਂ ਕਾਰਾਂ ਤੇ, ਘਰਾਂ ਤੇ ਗੋਲੀਆਂ ਚਲਾਉਂਦੇ ਆ।
ਜੀ
ਪਰ ਦੂਜੇ ਪਾਸੇ ਇੱਕ ਪ੍ਰੋਬਲਮ ਹੋਰ ਵੀ ਹੈ ਕਿ ਜਿਹੜੀਆਂ ਪਬਲਿਕ ਪਲੇਸ ਹੈਗੇ ਆ, ਜਿੱਥੇ ਕੋਈ ਤੁਹਾਡੇ ਬਾਜ਼ਾਰ ਹੈਗੇ ਆ, ਸਟੋਰ ਹੈਗੇ ਆ, ਇੰਡੀਅਨ ਸਟੋਰ ਹੈਗੇ ਆ, ਅਮਰ ਕੈਨੇਡੀਅਨ ਸਟੋਰ ਹੈਗੇ ਆ, ਜਿੱਥੇ ਆਮ ਲੋਕ ਜਿਹੜੇ ਆ ਰੋਜ਼ਮਰਾ ਦੀ ਜ਼ਿੰਦਗੀ ਦੇ ਖਰੀਦੋ ਫਰੋਖਤ ਵਾਸਤੇ ਜਾਂਦੇ ਆਉਂਦੇ ਆ, ਜਿੱਥੇ ਪਬਲਿਕ ਪਲੇਸ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਗੈਂਗਸਟਰ ਜਿਹੜੇ ਹੈਗੇ ਆ ਇਹਨਾਂ ਦੇ ਆਪਸ ਵਿੱਚ ਵੀ ਲੜਾਈਆਂ ਬਹੁਤ ਹੁੰਦੀਆਂ ਤੇ ਪਬਲਿਕ ਪਲੇਸ ਤੇ ਜਾ ਕੇ ਉੱਥੇ ਲੜ ਪੈਂਦੇ ਆ, ਇੱਕ ਦੂਜੇ ਉੱਤੇ ਗੋਲੀਆਂ ਚਲਾਉਂਦੇ ਆ।
ਜੀ।
ਤੇ ਜਿਹਦੇ ਵਿੱਚ ਹੁੰਦਾ ਕੀ ਹੈ ਕਿ ਲੋਕ ਜਿਹੜੇ ਵਿਚਾਰੇ ਉੱਥੇ ਗਏ ਹੋਏ ਹੁੰਦੇ ਆ ਆਪਣਾ ਕੋਈ ਸਮਾਨ ਖਰੀਦ ਖਰੂਦ ਕਰਨ ਵਾਸਤੇ, ਪਬਲਿਕ ਪਲੇਸਾਂ ਤੇ ਕੋਈ ਖਾਣ ਪੀਣ ਬਾਹਰ ਨਿਕਲਿਆ ਹੁੰਦਾ ਹੈ, ਕੋਈ ਘੁੰਮਣ ਫਿਰਨ ਨਿਕਲਿਆ ਹੁੰਦਾ, ਤੇ ਇਹ ਉਹਨਾਂ ਵਾਸਤੇ ਖਤਰਾ ਜਿਹੜਾ ਇਹ ਪੈਦਾ ਕਰਦੇ ਆ। ਸੋ ਇਸ ਕਰਕੇ ਜਿਹੜੇ ਹੈ ਪੁਲਿਸ ਵੱਲੋਂ ਇਹ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਇਹ ਜਿਹੜੇ ਗੈਂਗਸਟਰ ਹੈ ਇਹ ਆਮ ਲੋਕਾਂ ਦੇ ਵਿੱਚ ਜੇ ਕਿਤੇ ਘੁੰਮਦੇ ਫਿਰਦੇ ਹੋਣ ਤਾਂ ਇਹਨਾਂ ਦੀਆਂ ਆਹ ਫੋਟੋਆਂ ਦੇਖ ਲਓ, ਇਹਨਾਂ ਤੋਂ ਦੂਰ ਰਵੋ, ਇਹਨਾਂ ਦੇ ਲਾਗੇ ਨਾ ਜਾਓ, ਕੋਈ ਪਤਾ ਨਹੀਂ ਇਹਨਾਂ ਨੂੰ ਹੀ ਮਾਰਨ ਵਾਸਤੇ ਕੋਈ ਤੁਰਿਆ ਫਿਰਦਾ ਹੋਵੇ ਤਾਂ ਤੁਹਾਨੂੰ ਐਵੇਂ ਬਿਨਾਂ ਵਜ੍ਹਾ ਹੀ ਨਿਸ਼ਾਨਾ ਬਣਾ ਦਿੱਤਾ ਜਾਵੇ। ਸੋ ਪੋਸਟਰ ਵਿੱਚ ਸ਼ਾਮਲ ਜਿਹੜੇ ਵਿਅਕਤੀ ਹੈ ਪੁਲਿਸ ਦੁਆਰਾ ਜਿਹੜੇ ਜਿਹੜੇ ਜਾਰੀ ਕੀਤੀ ਗਈ ਉਹਨਾਂ ਵਿਅਕਤੀਆਂ ਵਿੱਚ ਸ਼ਾਮਲ ਹਨ ਜਿਹੜੇ ਲੋਕ ਉਹਨਾਂ ਵਿੱਚ ਹੈਗੇ ਆ ਸ਼ਕਲ ਬਸਰਾ, ਅਮਰਪ੍ਰੀਤ ਸਮਰਾ, ਜਗਦੀਪ ਚੀਮਾ, ਰਵਿੰਦਰ ਸ਼ਰਮਾ, ਬਰਿੰਦਰ ਧਾਲੀਵਾਲ, ਗੁਰਪ੍ਰੀਤ ਧਾਲੀਵਾਲ, ਸਮਰੂਪ ਗਿੱਲ, ਸੁਖਪਾਦ, ਪੂਲਦੀਪ ਗਿੱਲ ਤੇ ਬਾਕੀ ਜਿਹੜੇ ਹੈਗੇ ਆ ਦੋ ਹੋਰ ਹੈ ਐਂਟੀ ਸੈਂਟ ਪੀਅਰ ਤੇ ਰਿਚਰਡ ਜੋਸਫ ਵਿਟਲੌਕ। ਇਹ ਦੋ ਤਿੰਨ ਹੈਗੇ ਆ ਜਿਹੜੇ ਇੱਧਰ ਦੇ ਆ ਦੋ, ਤੇ ਨੌ ਹੈਗੇ ਆ ਪੰਜਾਬੀ। ਪੰਜਾਬੀ ਮੂਲ ਦੇ ਜਿੰਨੇ ਵੀ ਹੈਗੇ ਆ ਇਹ ਤਕਰੀਬਨ ਉਮਰ ਇਹਨਾਂ ਦੀ ਤੀਹ ਸਾਲ ਤੋਂ ਲੈ ਕੇ ਤੇ ਉਨਤਾਲੀ ਸਾਲ ਦੇ ਵਿੱਚ ਵਿੱਚ ਦੇ ਇਹ ਨੌਜਵਾਨ ਹੈਗੇ ਆ। ਸੋ ਹੁਣ ਕੈਨੇਡਾ ਦੀਆਂ ਮੀਡੀਆ ਰਿਪੋਰਟਾਂ ਅਨੁਸਾਰ ਅਜਿਹੇ ਖਾਸ ਕਥਿਤ ਅਪਰਾਧੀਆਂ ਤੋਂ ਦੂਰ ਰਹਿਣ ਦੀ ਚੇਤਾਵਨੀ ਜਿਹੜੀ ਹੈ ਪਹਿਲਾਂ ਬਹੁਤ ਘੱਟ ਸੁਣੀ ਗਈ ਸੀ, ਪਰ ਹਾਲ ਦੇ ਸਾਲਾਂ ਵਿੱਚ ਗੈਂਗ ਗੈਂਗ ਹਿੰਸਾ ਦੇ ਵਾਧੇ ਕਾਰਨ ਅਜਿਹੀਆਂ ਚੇਤਾਵਨੀਆਂ ਦਾ ਹੁਣ ਜਿਹੜਾ ਵਾਧਾ ਹੋਣ ਲੱਗ ਪਿਆ। ਵੇਖੋ ਹੁਣ ਕਿੰਨੀਆਂ ਖਬਰਾਂ ਜਿਹੜੀਆਂ ਆ ਰਹੀਆਂ।
ਇਹ ਨਾਲੇ ਚੁਗਾਵਾਂ ਸਾਹਿਬ, ਇਹ ਉਹ ਲੋਕ ਜੇ ਜਿਹੜੇ ਕਦੀ ਕਪਿਲ ਸ਼ਰਮਾ ਦੇ ਜਿਹੜਾ ਕੈਫੇ ਹੈਗਾ ਉੱਤੇ ਗੋਲੀਆਂ ਚਲਾਤੀਆਂ, ਐਕਸਟੋਰਨ ਐਕਸਟੋਰਸ਼ਨ ਮਨੀ ਜਿਹੜੀ ਹੈ ਆ ਮੰਗ ਲਈ ਕਿਸੇ ਨਾ ਕਿਸੇ ਕੋਲੋਂ, ਤੇ ਫਿਰ ਧਮਕੀਆਂ ਦੇਤੀਆਂ, ਫਰੌਤੀਆਂ ਮੰਗ ਲਈਆਂ, ਇਹੋ ਲੋਕ ਨੇ ਵਾਰਦਾਤਾਂ ਦੇ ਵਿੱਚ।
ਵੇਖੋ ਚੰਦ ਸਾਹਿਬ, ਜਿਹੜੀਆਂ ਫਰੌਤੀਆਂ ਤੇ ਜਾਂ ਕਿਸੇ ਨੂੰ ਧਮਕੀਆਂ ਦੇਣੀਆਂ ਉਹ ਤਾਂ ਸਿਰਫ ਆਪਣਾ ਇਹ ਨਾਂ ਨੂੰ ਚਮਕਾਉਣ ਵਾਸਤੇ ਕਰਦੇ ਆ। ਬਾਕੀ ਵੱਡੀ ਗੱਲ ਜਿਹੜੀ ਇਸ ਖਬਰ ਵਿੱਚੋਂ ਬਾਹਰ ਨਿਕਲ ਕੇ ਇਹ ਆ ਰਹੀ ਹੈ, ਲੋਕਾਂ ਨੂੰ ਇਸ ਕਰਕੇ ਚੇਤਾਵਨੀ ਦਿੱਤੀ ਗਈ ਆ, ਬਾਈ ਜੀ ਜੇ ਤੁਸੀਂ ਬਾਹਰ ਕਿਤੇ ਘੁੰਮਣ ਘਾਮਣ ਗਏ ਆ, ਫਿਰਨ ਫੁਰਨ ਗਏ ਆ ਕਿਸੇ ਪਾਸੇ, ਆਹ ਫੋਟੋਆਂ ਧਿਆਨ ਨਾਲ ਦੇਖ ਲਓ, ਜੇ ਇਹਨਾਂ ਵਿੱਚੋਂ ਕੋਈ ਤੁਹਾਡੇ ਲਾਗੇ ਲੋਗੇ ਤੁਰਿਆ ਫਿਰਦਾ ਤੇ ਬਾਈ ਜੀ ਇਹ ਤੋਂ ਦੂਰ ਹੀ ਰਹੋ, ਕਿਉਂਕਿ ਜਿਹੜੀਆਂ ਇਹ ਚੋਰੀਆਂ ਚਕਾਰੀਆਂ ਕਰਦੇ ਆ ਜਾਂ ਕਹਿ ਲਓ ਧਮਕੀਆਂ ਧਮਕੀਆਂ ਦਿੰਦੇ ਆ ਤੇ ਆਪਣੇ ਨਾਂ ਨੂੰ ਚਮਕਾਉਣ ਵਾਸਤੇ ਕਰਦੇ ਆ, ਜਾਂ ਪੈਸੇ ਜਦੋਂ ਚਾਰ ਮੁੱਕੇ ਹੁੰਦੇ ਆ ਫਿਰ ਕਿਸੇ ਅਮੀਰ ਦੇ ਜਾ ਕੇ ਉੱਥੇ ਦਰਵਾਜ਼ੇ ਤੇ ਜਾ ਕੇ ਉਹਨੂੰ ਧਮਕਾਉਣ ਲੱਗ ਜਾਂਦੇ ਆ, ਕਿਸੇ ਦੇ ਬਿਜ਼ਨਸ ਤੇ ਧਮਕਾਉਣ ਲੱਗ ਜਾਂਦੇ ਆ ਵੀ ਚਾਰ ਪੈਸੇ ਇਕੱਠੇ ਕਰ ਲਈਏ, ਕਿਉਂਕਿ ਇਹਨਾਂ ਦੇ ਕਿਹੜਾ ਕੋਈ ਹੋਰ ਬਿਜ਼ਨਸ ਚੱਲਦੇ ਆ, ਆਹ ਕੁਛ ਹੀ ਹੈ ਇਹਨਾਂ ਦਾ ਬਸ। ਸੋ ਇਸ ਕਰਕੇ ਕੈਨੇਡਾ ਦੇ ਵਿੱਚ ਇਹ ਬਿਮਾਰੀ ਬੜੀ ਵੱਡੀ ਪੱਧਰ ਤੇ ਫੈਲ ਗਈ ਹੈ ਜੀ, ਗੈਂਗਸਟਰਵਾਦ ਜਿਹੜਾ ਹੈਗਾ, ਤੇ ਜਿਹਦੇ ਨਾਲ ਲੋਕ ਜਿਹੜੇ ਆਮ ਲੋਕ ਜਿਹੜੇ ਆ ਨਾ, ਜਿਹੜੇ ਰੋਜ਼ਮਰਾ ਦੀ ਜ਼ਿੰਦਗੀ 'ਚ ਕਮਾ ਕੇ ਖਾਣ ਵਾਲੇ ਆ, ਬਿਜ਼ਨਸ ਕਰਨ ਵਾਲੇ ਆ, ਉਹ ਬੜੇ ਤੰਗ ਹੈ। ਹੁਣ ਤਾਂ ਤੁਸੀਂ ਦੇਖੋਗੇ ਕੈਨੇਡਾ ਦੇ ਵਿੱਚ ਜਿਹੜੀ ਪਾਰਲੀਮੈਂਟ ਹੈ ਉਹਦੇ ਵਿੱਚ ਪੰਜਾਬੀ ਜਿਹੜੇ ਐਮਪੀਜ਼ ਹੈਗੇ ਆ, ਐਮਐਲਏ ਹੈਗੇ ਆ, ਉਹ ਤਾਂ ਬਹੁਤ ਜ਼ਿਆਦਾ ਹੁਣ ਉੱਥੇ ਇਸ ਮੁੱਦੇ ਉੱਤੇ ਬੋਲਦੇ ਆ, ਸਰਕਾਰ ਨੂੰ ਘੇਰਦੇ ਆ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਇਹ ਤਾਣਾ ਬਾਣਾ ਕੀ ਬਣਦਾ ਪਿਆ ਆ, ਇੱਥੇ ਹਾਲਾਤ ਬੇਕਾਬੂ ਹੁੰਦੇ ਜਾ ਰਹੇ ਆ, ਅਸੀਂ ਕੰਮਕਾਰ ਕਿੱਥੇ ਕਰੀਏ। ਜੇ ਕੋਈ ਬਿਜ਼ਨਸ ਖੋਲਦਾ ਡਰਦਾ ਹੀ ਉਹ ਆਪਣੇ ਬਿਜ਼ਨਸ ਦਾ ਨਾਮ ਹੀ ਨਹੀਂ ਨਸ਼ਰ ਕਰਦਾ ਸੋਸ਼ਲ ਮੀਡੀਆ ਤੇ, ਕੋਈ ਪਤਾ ਨਹੀਂ ਕਿੱਧਰੋਂ ਧਮਕੀ ਆ ਜਾਣੀ, ਕਿੰਨੇ ਕਿੰਨੇ ਮੰਗ ਲੈਣੇ ਆ।
ਹੂੰ ਬਿਲਕੁਲ, ਔਰ ਤਾਂ ਹੀ ਕਰਕੇ ਕਿਉਂਕਿ ਆਏ ਤਾਂ ਸੀਗੇ ਅਸੀਂ ਮਿਹਨਤ ਮੁਸ਼ੱਕਤ ਕਰਨ ਲਈ, ਕਮਾਈਆਂ ਕਰਨ ਦੇ ਲਈ, ਆਪਣੇ ਘਰ ਸੁਖਾਲੇ ਕਰਨ ਦੇ ਲਈ, ਪਰ ਜੇਕਰ ਅਸੀਂ ਜਿਹੜੀਆਂ Punjab ਵਾਲੀਆਂ ਮਾੜੀਆਂ ਆਦਤਾਂ ਇੱਥੇ ਛੱਡਣੀਆਂ ਨਹੀਂ ਤਾਂ ਫਿਰ ਸਰਕਾਰਾਂ ਸਖਤ ਨਹੀਂ ਹੋਣਗੀਆਂ ਤੇ ਹੋਰ ਕੀ ਕਰਨਗੀਆਂ? ਤਾਂ ਹੀ ਤਾਂ ਜਿਹੜੀਆਂ ਸਰਕਾਰਾਂ ਨੇ ਇੱਥੋਂ ਦੀਆਂ ਸਖਤ ਹੈਗੀਆਂ ਨੇ, ਕਿਉਂਕਿ ਜੇਕਰ ਬਾਹਰ ਦੇ ਲੋਕ ਇੱਥੇ ਆ ਕੇ ਕ੍ਰਾਈਮ ਕਰਨ ਤੇ ਅਗਲੇ ਇੱਕ ਬੰਦਾ ਕਰਦਾ ਤੇ ਅਗਲੇ ਸਾਰਿਆਂ ਨੂੰ ਰਗੜ ਲੈਂਦੇ ਨੇ। ਇਸ ਕਰਕੇ ਬਈ ਆਪਣੀ ਕਮਿਊਨਿਟੀ ਦਾ ਜੇਕਰ ਨਾਮ ਉੱਚਾ ਨਹੀਂ ਕਰ ਸਕਦੇ ਤੇ ਘੱਟੋ ਘੱਟ ਨੀਵਾਂ ਤਾਂ ਨਾ ਕਰੋ, ਤੁਹਾਨੂੰ ਇਹੀ ਅਪੀਲ ਕਰਦੇ ਹਾਂ। ਔਰ ਖਾਸ ਕਰਕੇ ਜਿਹੜੀ ਸਾਡੀ community America, Canada, Australia, England ਦੇ ਵਿੱਚ ਵੱਸਦੀ ਹੈ, ਅਸੀਂ ਦੁਆ ਹਮੇਸ਼ਾ ਕਰਦੇ ਹੁੰਦੇ ਹਾਂ ਕਿ ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਇਹੋ ਜਿਹੇ ਖਾਸ ਕਰਕੇ ਜਿਹੜੇ ਮਾੜੇ ਅਨਸਰ ਹੈ ਤੇ ਪੁਲਿਸ ਦਾ ਜ਼ਰੂਰ ਸਹਿਯੋਗ ਕਰੋ ਜੀ, ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਬਹੁਤ ਬਹੁਤ ਸ਼ੁਕਰੀਆ ਚੁਗਾਵਾ ਸਾਹਿਬ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
ਧੰਨਵਾਦ ਜੀ।